ਬਾਈ ਮੁੱਲ ਕਰਾਉਣ ਨੂੰ ਕੋਈ ਅੱਸੀ ਕਰਾ ਲੇ, ਪਚਾਸੀ ਕਰਾ ਲੇ, ਇਹ ਵੈੜ ਆਪਾਂ ਦੇਣੀ ਆ।
ਠੀਕ ਆ ਬਾਈ।
ਇਹ ਕਿਸੇ ਟੀਨਾਂ ਵਾਲੇ ਦੇ ਫਾਰਮ 'ਚ ਹੁੰਦੀ ਨਾ, ਉਹਨੇ ਕਹਿਣਾ ਸੀ ਇਹ ਫਲਾਨੇ ਦੀ ਆਪ ਆ, ਫਲਾਨਾ ਇਹਦੇ ਲੱਗਿਆ ਵਾ, ਤੇ ਮੁੱਲ ਉਹਨੇ ਇੱਕ ਦਸ ਕਰ ਦੇਣਾ ਸੀ।
ਹਾਂ, ਬਿਲਕੁਲ।
ਇੱਕੀ ਕਿਲੋ ਦੁੱਧ ਚੋਇਆ ਵਾ, ਆਪਾਂ ਇੱਕੀ ਬਾਈ ਮੰਨ ਕੇ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈਣ।
ਠੀਕ ਆ ਬਾਈ। ਆਪਦੀ ਸਮਝ ਨਾਲ ਲਿਆ ਵੀ ਨਹੀਂ ਦੀ ਦੇਣੀ ਆ ਬਾਈ।
ਬਾਈ ਮੁੱਲ ਕਰਾਉਣ ਨੂੰ ਕੋਈ ਸੱਠ ਕਰਾ ਲੇ, ਪਚਵੰਜਾ ਕਰਾ ਲੇ, ਬਾ ਭੈਣ ਤੋਂ ਭੰਨ ਤੋੜ ਵਾਲਾ ਫੋਨ ਨਾ ਬਾਈ ਆਪਾਂ ਨੂੰ ਕੋਈ ਲਾਵੇ।
ਠੀਕ ਆ ਬਾਈ।
ਉਣੰਜਾ ਹਜ਼ਾਰ ਆ, ਸੂ ਕੋਲੋਂ ਲੇਵਾ ਸ਼ੁਰੂ ਹੋ ਕੇ ਗਾਂ ਧੁੰਨ ਤਾਈਂ ਜਾਂਦਾ।
ਬਿਲਕੁਲ ਬਿਲਕੁਲ ਬਾਈ, ਹਨਾ। ਉਹ ਬਾਈ ਇਹਦੀਆਂ ਜਿਹੜੀਆਂ ਬਲ ਢਿੱਲਾਂ ਦਿਖਾਉਂਦੀਆਂ।
ਹਾਂਜੀ,
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਚੜਿੱਕ ਲਾਲੀ ਦੇ ਫਾਰਮ ਤੇ। ਤਿੰਨ ਟੌਪ ਦੇ ਨਗੀਨੇ ਬਹੁਤ ਹੈਵੀ ਵਜਨ ਵਾਲੀਆਂ ਜਿਹੜੀਆਂ ਗਾਈਆਂ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਸ਼ੂਟ ਕਰਕੇ ਦੇਵਾਂਗੇ। ਜਾਨਵਰਾਂ ਦੇ ਰੇਟ ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਹੋਊਗੀ। ਜਾਨਵਰ ਖਰੀਦਣ ਤੋਂ ਪਹਿਲਾਂ ਜਿਹੜੀ ਤਸੱਲੀ ਕਰਨੀ ਆ ਉਹ ਤੁਸੀਂ ਆਪਦੇ ਪੱਧਰ ਤੇ ਕਰਨੀ ਆ। ਵੀਡੀਓ ਦੇ ਨਾਲ ਬਣੇ ਰਹੋ। ਕਰਦੇ ਆ ਆਪਾਂ ਲਾਲੀ ਦੇ ਨਾਲ ਗੱਲਬਾਤ। ਲਾਲੀ, ਪਹਿਲਾਂ ਸਵਾਗਤ ਆ ਬਾਈ।
ਸਵਾਗਤ ਆ ਬਾਈ ਤੁਹਾਡਾ ਵੀ ਸਾਰਿਆਂ ਦਾ, ਤੁਹਾਡੇ ਦਰਸ਼ਕਾਂ ਦਾ ਵੀ ਜਿਹੜੇ ਚੈਨਲ ਵੇਖਦੇ ਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਲਾਲੀ, ਅੱਜ ਦੇ ਰੇਟ ਕਿਵੇਂ ਹੋਣਗੇ ਬਾਈ?
ਬਾਈ ਅਗਲਾ ਆਪਣੇ ਕੋਲੇ ਦਸ ਪਿੰਡ ਕੱਢ ਕੇ ਆਵੇ, ਫੇਰ ਪਤਾ ਲੱਗੂ ਵੀ ਰੇਟ ਕਿਵੇਂ ਆ।
ਰੇਟ ਕਿਵੇਂ ਆ ਹਨਾ?
ਹਾਂ, ਅੱਜ ਜਮਾਂ ਜਾਇਜ਼ ਭਾਅ ਬਾਈ।
ਤੇ ਲਓ ਵੀ ਮਿੱਤਰੋ, ਗੱਲਬਾਤ ਕਰੀਏ ਆਪਾਂ ਲਾਲੀ ਪਹਿਲੀ ਦੀ ਹਨਾ, ਤੇ ਸੂਆ ਬਾਈ ਇਹਦਾ?
ਹਾਂਜੀ ਬਾਈ, ਰੀਨਲ ਦੂਜਾ ਸੂਆ ਜੀ ਤੋਂ ਲਈ ਆ, ਉਹ ਕਹਿੰਦਾ ਮੈਂ ਪਲੂਨ ਦਾ ਇਹਦਾ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਨਾਰਮਲ ਸੇਵਾ ਤੇ ਚੋਇਆ।
ਠੀਕ ਆ ਬਾਈ, ਚੋਇਆ ਹੋਇਆ।
ਆਪਾਂ ਸੋਲਾਂ ਸਤਾਰਾਂ ਮੰਨ ਕੇ ਲਈ, ਭੈਣ ਭਰਾ ਉਹਦੀ ਸਮਝ ਨਾ ਲੈਣ।
ਲਿਆ ਵੀ ਬਾਈ ਇਹਨੂੰ ਇੱਕ ਵਾਰ ਤੋਰ ਗਏ ਹਨਾ।
ਹਾਂਜੀ ਬਾਈ।
ਜੇ ਗੱਲਬਾਤ ਕਰੀਏ ਆਪਾਂ ਹਨਾ, ਉਦਾਂ ਰਾਜੀ ਪਲੀ ਵੀ ਚੰਗੀ ਆ ਬਾਈ ਹਨਾ।
ਬਾਈ ਹਾਈਟ ਵੀ ਪੂਰੀ ਆ ਤੇ ਸਮੀ ਵੀ ਪੂਰੀ ਆ, ਪੂਰੀ ਆ।
ਹਾਂ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਸੋਹਣੀ ਆ, ਸ਼ਕੀਨ ਆ। ਇਹ ਫੇਸ ਕੁਆਲਿਟੀ ਚੈੱਕ ਕਰੋ। ਬਾਕੀ ਇਹਦਾ ਦੁੱਧ ਵੀ ਗਾੜਾ ਹੋਊ ਲਾਲੀ।
ਬਾਈ ਦੁੱਧ ਦੀ ਗਾਰੰਟੀ ਨਹੀਂ ਆਪਾਂ ਦੇਣੀ, ਫੈਟ ਛੇ ਦੀ ਗਾਰੰਟੀ ਆਪਣੀ ਫੁੱਲ ਆ।
ਹਾਂ, ਕਿਉਂਕਿ ਬਾਈ ਮੱਝਾਂ ਦੇ ਬਰਾਬਰ ਹੀ ਲੈ ਜਾਣਾ ਕਿਸੇ ਨੇ ਹਨਾ, ਜੇ ਆਪਾਂ ਦੁੱਧ ਦੀ ਗੱਲਬਾਤ ਕਰੀਏ ਹਨਾ।
ਹਾਂਜੀ ਬਾਈ,
ਬਾਕੀ ਚੱਲ ਯਾਰ ਦੁੱਧ ਹਰੇਕ ਬੰਦਾ ਬਾਈ ਆਪਦੀ ਸਮਝ ਨਹੀਂ ਲੈਂਦਾ, ਹਰੇਕ ਹੀ ਸਿਆਣਾ ਹਨਾ ਅੱਜ ਦੇ ਟਾਈਮ।
ਹਾਂਜੀ ਹਾਂਜੀ ਬਾਈ,
ਬਾਕੀ ਸਾਊ ਸ਼ਰੀਫ ਬਾਈ ਚ ਜਮਾ ਓਕੇ ਆ।
ਫੁੱਲ ਗਾਰੰਟੀ ਹੋਊ ਬਾਈ ਤਿੰਨਾਂ ਨਗਾਂ ਦੀ, ਠੰਡੇ ਸੀਲਾਂ ਦੀ ਆਪਣੀ।
ਠੀਕ ਆ ਬਾਈ। ਲਾਲੀ, ਇਹ ਅੱਜ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਬਾਈ ਮੁੱਲ ਕਰਾਉਣ ਨੂੰ ਕੋਈ ਸੱਠ ਕਰਾ ਲੇ, ਪਚਵੰਜਾ ਕਰਾ ਲੇ, ਬਾ ਭੈਣ ਤੋਂ ਭੰਨ ਤੋੜ ਵਾਲਾ ਫੋਨ ਨਾ ਬਾਈ ਆਪਾਂ ਨੂੰ ਕੋਈ ਲਾਵੇ।
ਠੀਕ ਆ ਬਾਈ।
ਉਣੰਜਾ ਹਜ਼ਾਰ ਦੀ ਹਾਂ ਨਾ,
ਲਓ ਵੀ ਮਿੱਤਰੋ, ਸਿਰਫ ਉਣੰਜਾ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਦਿਨ ਤਾਂ ਬਾਈ ਇਹਦਾ ਨੇੜੇ ਹੀ ਆ ਨਾ ਕੰਮ।
ਬਸ ਦੋ ਤੋਂ ਤਿੰਨ ਬਾਈ।
ਹਾਂ, ਬਾਕੀ ਜਿਹੜੇ ਹਿਸਾਬ ਨਾਲ ਬਲ ਪਏ ਆ ਲਾਲੀ ਹਨਾ, ਇਹਦੇ ਲੇਵੇ ਦੇ ਪਿਛਲੇ ਸੂਏ ਦੇ ਹਿਸਾਬ ਨਾਲ ਬਾਈ ਇਹਨੇ ਫੁੱਲ ਅੜਨਾ ਜਦੋਂ ਨੇੜੇ ਚਲੀ ਗਈ।
ਬਾਈ ਇਹਦੀ ਖਾਸੀਅਤ ਵੈੜ ਦੀ ਇਹ ਆ, ਸੂ ਕੋਲੋਂ ਲੇਵਾ ਸ਼ੁਰੂ ਹੋ ਕੇ ਗਾਂ ਧੁੰਨ ਤਾਈਂ ਜਾਂਦਾ।
ਬਿਲਕੁਲ ਬਿਲਕੁਲ ਬਾਈ ਹਨਾ। ਉਹ ਬਾਈ ਇਹਦੀਆਂ ਜਿਹੜੀਆਂ ਬਲ ਢਿੱਲਾਂ ਦਿਖਾਉਂਦੀਆਂ ਵੀ, ਦੱਸਦੀ ਵੀ ਹਨਾ ਇਹ।
ਹਾਂਜੀ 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 ਬਾਈ,
ਹਾਂ, ਆਹ ਤੁਸੀਂ ਦੇਖ ਲਓ। ਬਾਕੀ ਜਾਨ ਦੇ ਵਿੱਚ ਪੂਰੀ ਆ, ਨਿੱਗਰ ਆ ਜੀ ਇਹ ਗੱਲਬਾਤ ਕਰੀਏ ਆਪਾਂ ਹਨਾ ਬਾਈ।
ਹਾਂਜੀ ਹਾਂਜੀ ਬਾਈ।
ਬਾਕੀ ਇੰਨੇ ਰੇਟ ਦੇ ਵਿੱਚ ਬਾਈ ਨਹੀਂ ਮਿਲਦੀ ਹਨਾ, ਚੰਗੀ ਆ ਨਹੀਂ ਦੇਣਾ।
ਬਾਈ ਕਿਸੇ ਨੇ ਨਹੀਂ ਦੇਣਾ ਆਪਾਂ, ਨਾਰਮਲ ਵਪਾਰੀ ਕਿਸੇ ਦੇ ਵੀ ਪੁਰਾਣੇ ਦੇ ਘਰੇ ਹੁੰਦੀ, ਅੱਜ ਇਹਦਾ ਉਹਨਾਂ ਨੇ ਕਹਿਣਾ ਸਤਵੰਜਾ ਅਠਵੰਜਾ ਹਜ਼ਾਰ ਰੁਪਇਆ।
ਬਿਲਕੁਲ ਬਾਈ ਹਨਾ, ਅੱਜ ਆਫਰ ਜੀ ਤੁਹਾਨੂੰ ਮੈਂ ਗੱਲਬਾਤ ਕਰੀਏ ਆਪਾਂ ਅਗਲੀ ਲਾਲੀ ਹਨਾ।
ਹਾਂਜੀ
ਕੱਦ ਬੈੱਡ ਦੀ ਬਾਈ ਚੰਗੀ ਆ, ਇਹਦਾ ਸੂਆ?
ਬਾਈ, ਇਹ ਵੀ ਦੂਜੇ ਸੂਏ ਵੈੜ ਸੁੰਦੀ ਆ, ਜੀ ਤੋਂ ਲਈ ਆ, ਉਹ ਕਹਿੰਦਾ ਮੈਂ ਤੇਈ ਕਿਲੋ ਦੁੱਧ ਚੋਇਆ ਵਾ।
ਠੀਕ ਆ ਬਾਈ। ਠੀਕ ਆ ਬਾਈ।
ਆਪਾਂ ਇੱਕੀ ਬਾਈ ਮੰਨ ਕੇ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈਣ।
ਆਪਦੀ ਸਮਝ ਨਾਲ ਲਿਆ ਵੀ ਲਿਆ ਕਰਾ ਬਾਹਰ।
ਹਾਂਜੀ
ਜਿਹੜੇ ਹਿਸਾਬ ਨਾਲ ਬਰੀਡ ਆ ਬਾਈ ਤੇ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ, ਉਸ ਹਿਸਾਬ ਨਾਲ ਦੁੱਧ ਦੀ ਇਹ ਚੰਗੇ ਦੀ ਗਵਾਹੀ ਭਰਾਉਂਦੀ ਆ।
ਬਾਈ, ਜੇ ਇਹਨੇ ਨਾ ਵੀਹ ਕੱਢਿਆ ਤਾਂ ਫਿਰ ਉਹਨਾਂ ਨੇ ਨਹੀਂ ਕੱਢਣਾ ਹਿਮਾਚਲ ਵਾਲਿਆਂ ਨੇ।
ਹਾਂ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ, ਥਣ ਲੇਵਾ ਬਹੁਤ ਸੋਹਣਾ ਵਾ। ਬਾਕੀ ਲਾਲੀ, ਸਫਾਈ ਦੇ ਵਿੱਚ ਆ ਯਾਰ ਲੇਵਾ।
ਬਾਈ ਪਿੰਡਾ ਵੀ ਚਮਕ ਵਾਲਾ ਤੇ ਲੇਵਾ ਵੀ ਚਮਕ ਵਾਲਾ ਵੈੜ ਦਾ।
ਹਾਂ, ਥਣ ਤੁਸੀਂ ਜੇ ਇੱਥੋਂ ਦੇਖੋਗੇ ਤਾਂ ਬਹੁਤ ਸੋਹਣਾ ਜਿਹੜਾ ਲੱਗਿਆ ਹੋਇਆ, ਚਾਹੇ ਹੱਥੀ ਚਵਾਈ ਕਰ ਲਓ, ਚਾਹੇ ਮਸ਼ੀਨ ਦੀ ਚਵਾਈ ਕਰ ਲਿਓ, ਉਹ ਤੁਹਾਡੀ ਸਮਝ ਦੇ ਵਿੱਚ। ਇਹ ਇੱਥੋਂ ਚੈੱਕ ਕਰੋ ਤੁਸੀਂ, ਰਾਜੀ ਆ ਯਾਰ, ਜਿਹੜੀ ਮੇਨ ਗੱਲ ਹੈ ਹਨਾ ਬਾਈ, ਰਾਜੀ ਜਾਨਵਰ ਨੂੰ ਦੁੱਧ ਦੇਣਾ ਥੋੜਾ ਜਿਹਾ ਬਾਈ ਸੌਖਾ ਹੁੰਦਾ ਹਨਾ।
ਹਾਂਜੀ ਬਾਈ।
ਤੇ ਇਹ
ਬਾਈ ਹਿਮਾਚਲ ਵਾਲੀਆਂ ਜਰਸੀਆਂ ਦੀਆਂ ਤਿੰਨ ਬਣ ਜਾਣਗੀਆਂ ਇਹੋ ਜਿਹੀਆਂ।
ਤਿੰਨ ਬਣ ਜਾਣਗੇ ਹਨਾ। ਤੇ ਇਹ ਬਾਈ ਅੱਜ ਆਪਾਂ ਕਿੰਨੇ ਦੀ ਦੇਣੀ ਹੈ?
ਬਾਈ ਮੁੱਲ ਕਰਾਉਣ ਨੂੰ ਕੋਈ ਅੱਸੀ ਕਰਾ ਲੇ, ਪਚਾਸੀ ਕਰਾ ਲੇ, ਇਹ ਵੈੜ ਆਪਾਂ ਦੇਣੀ ਆ ਸਾਢੇ ਅਠਾਹਠ ਹਜ਼ਾਰ ਰੁਪਏ ਦੀ।
ਠੀਕ ਆ ਬਾਈ, ਸਾਢੇ ਅਠਾਹਠ ਹਜ਼ਾਰ ਦੀ ਤੁਹਾਨੂੰ ਸੱਜਣੋ ਇਹ ਮਿਲਣੀ ਆ। ਥਣ ਥੁਣ ਤੁਸੀਂ ਇੱਥੇ ਚੈੱਕ ਕਰਕੇ ਦੇਖੋ, ਨਾੜਾ ਨੂੜਾ ਲੇਵੇ ਦੇ ਉੱਪਰ ਹੁਣ ਦਿਸਦੀਆਂ, ਹਜੇ ਦਿਨ ਇਹ ਦੋ ਚਾਰ ਕੱਢੂ ਬਾਈ ਮੇਰੇ ਹਿਸਾਬ ਨਾਲ।
ਹਾਂ, ਤਿੰਨ ਤੋਂ ਚਾਰ ਬਾਈ ਬਸ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ, ਬਹੁਤ ਸੋਹਣਾ ਆਰਡਰ ਹੈ। ਲੈ ਮਾਰੋ ਬਰਾ ਨਿਗਾਹ, ਬਹੁਤ ਸੋਹਣਾ ਥਣ ਤੁਸੀਂ ਚੈੱਕ ਕਰੋ, ਚੰਗੀ ਕੁਆਲਿਟੀ ਦਾ ਥਣ ਲੱਗਿਆ ਹੋਇਆ ਵਾ। ਬਾਕੀ ਸੰਭੀ ਹੋਈ ਆ ਬਾਈ ਹਨਾ, ਗਾਂ ਮੌਸਮ ਚੰਗੇ ਦੇ ਵਿੱਚ ਇਹਨੇ ਬਾਈ ਚੰਗਾ ਦੁੱਧ ਦੇ ਦੇਣਾ ਨਾ।
ਬਹੁਤ ਸਮੀ ਵੀ ਆ ਵੈੜ ਬਾਈ, ਬਹੁਤ ਸਮੀ ਆ।
ਗੱਲਬਾਤ ਕਰੀਏ ਆਪ ਬਿਲਕੁਲ ਬਾਈ ਹਨਾ, ਕ੍ਰਾਸ।
ਹਾਂਜੀ, ਬਾਕੀ ਦੁੱਧ ਹੋਊ ਮੱਝਾਂ ਵਰਗਾ ਬਾਈ, ਦੋਨੇ ਕ੍ਰਾਸ ਆ
ਗੱਲਬਾਤ ਕਰੀਏ ਆਪਾਂ ਇਹਦੀ ਹਨਾ ਬਾਈ, ਬਰੀਡ ਕੁਆਲਿਟੀ ਦੇ ਵਿੱਚ ਵੀ ਸੋਹਣੀ ਆ, ਫੇਸ ਤੋਂ ਲੈ ਕੇ ਐਂਡ ਤੱਕ ਚੰਗੀ ਆ। ਇਹਦਾ ਸੂਆ ਬਾਈ
ਬਾਈ, ਹਾਈਟ ਆ, ਵਜਨ ਆ। ਸੂਆ ਮਾਲਕਾਂ ਨੇ ਦੂਜਾ ਦੱਸਿਆ, ਭੈਣ ਭਰਾ ਬਾਈ ਭਲਾ ਦੂਜਾ ਮੰਨ ਲੈਣ, ਤੀਜਾ ਮੰਨ ਲੈਣ। ਇੱਕ ਗੱਲ ਆ ਵੀ ਵਪਾਰੀ ਦਾ ਤਾਂ ਬਾਈ ਸੂਆ ਦੂਜਾ ਹੀ ਰਹਿਣਾ ਹੁੰਦਾ।
ਦੂਜੇ ਤੋਂ ਵੱਧ ਨਹੀਂ ਬਾਈ ਹਨਾ,
ਮੈਂ ਕਿਹਾ ਜਿਹਦੀ ਮਰਜ਼ੀ ਬਾਈ ਵੀਡੀਓ ਵੇਖ ਲਿਓ, ਦੂਜਾ ਹੀ ਕਹਿਣਾ, ਆਪਾਂ ਨਹੀਂ ਕਹਿੰਦੇ ਦੂਜਾ, ਮੁੜ ਕੇ ਭੈਣ ਭਰਾ ਮੇਰੇ ਪੁੱਤਾਂ ਨੂੰ ਗਾਲਾਂ ਕੱਢੀ ਜਾਣਗੇ ਹਨਾ।
ਦੂਜੇ ਬਿਲਕੁਲ ਬਿਲਕੁਲ ਬਾਈ ਹਨਾ।
ਹੋ ਸਕਦਾ ਬਾਈ ਤੀਜੇ ਹੋਵੇ, ਪਰ ਉਹਨੇ ਦੁੱਧ ਦੀ ਤਸੱਲੀ ਬਹੁਤ ਦਿੱਤੀ ਆ।
ਠੀਕ ਆ ਬਾਈ।
ਕਹਿੰਦਾ ਮੈਂ ਪਿਛਲੇ ਸੂਏ ਛੱਬੀ ਕਿਲੋ ਦੁੱਧ ਚੋਇਆ ਵਾ।
ਅੱਛਾ ਲਿਆ ਬਾਈ,
ਹਾਂ, ਜਿਹੜੇ ਹਿਸਾਬ ਨਾਲ ਵਜਨ ਆ ਬਾਈ, ਦੁੱਧ ਦਿੱਤਾ ਵੀ ਹੋਊ ਐਨ ਨੇ।
ਦੁੱਧ ਦਿੱਤਾ ਹੋ ਸਕਦਾ ਬਾਈ ਹਨਾ। ਬਾਕੀ ਬਰੀਡ ਦੇ ਵਿੱਚ ਸੋਹਣੀ ਆ, ਕਲਰ ਪ੍ਰਿੰਟ ਤੁਸੀਂ ਚੈੱਕ ਕਰ ਲਓ, ਇੱਥੋਂ ਫੇਸ ਚੈੱਕ ਕਰ ਲਓ, ਕੰਨ ਚੈੱਕ ਕਰ ਲਓ, ਨਿੱਕਾ ਕੰਨ।
ਹਾਂਜੀ ਬਾਈ।
ਬਾਕੀ ਤੁਸੀਂ ਇੱਥੋਂ ਆਰਡਰ ਦੀ ਇਹਦਾ ਬਨਾਵਟ ਦੇਖ ਲਓ, ਢਾਂਚਾ ਦੇਖ ਲਓ। ਇਹ ਲਾਲੀ ਕਿੰਨੇ ਦਿਨ ਕੱਢਦੀ ਆ?
ਬਾਈ ਇਹ ਕੱਢਦੀ ਆ ਪੰਜ ਤੋਂ ਛੇ ਦਿਨ ਵਹਿੜ ਹਜੇ।
ਇਹ ਪੰਜ ਛੇ ਦਿਨ ਕੱਢਦੀ ਆ। ਆਰਡਰ ਬਹੁਤ ਜ਼ਿਆਦਾ ਚੰਗਾ ਤੇ ਫਿਕਸ ਲੱਗਾ ਹੋਇਆ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਕਲਰ ਪ੍ਰਿੰਟ ਦੀ ਸੋਹਣੀ ਆ, ਬੱਚੀ ਬੁੱਚੀ ਦੇਗੀ ਤਾਂ ਚੰਗੀ ਬਰੀਡ ਦੀ ਦੇ ਦੇਣੀ ਆ। ਇੱਥੋਂ ਤੁਸੀਂ ਇਹਦੀ ਲੈਂਥ ਚੈੱਕ।
ਬਾਈ ਆਪਾਂ ਕਹਿਣਾ ਨਹੀਂ, ਉਹ ਬੰਦੇ ਨੇ ਕਿਹਾ, ਕਹਿੰਦਾ ਮੈਂ ਸੈਂਪਲ ਵੀ ਵਿਖਾ ਦੂੰ ਟੀਕੇ ਦਾ, ਸੈਕਸਰ ਦਾ ਲੱਗਿਆ ਵਾ ਕਹਿੰਦਾ।
ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਇਹ ਆਪਾਂ ਬਾਈ ਅੱਜ ਕਿੰਨੇ ਦੀ ਦੇਣੀ ਆ?
ਅੱਜ ਇਹਦਾ ਮੁੱਲ ਕਰਨ ਨੂੰ ਇਹਦਾ ਵੀ ਭਲਾ ਅੱਸੀ ਕਰ ਲਗੇ, ਪਚਾਸੀ ਕਰ ਲਗੇ ਬਾਈ, ਇਹ ਤਿਹੱਤਰ ਹਜ਼ਾਰ ਦੀ ਵਹਿੜ ਦੇਣੀ ਆ ਆਪਾਂ, ਤਿਹੱਤਰ ਦੀ।
ਠੀਕ ਆ ਬਾਈ, ਕਿੰਨੇ ਦੀ ਬਾਈ? ਲਓ ਵੀ ਮਿੱਤਰੋ, ਤਿਹੱਤਰ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ। ਇੱਥੋਂ ਇਹਦੇ ਤੁਸੀਂ ਆਰਡਰ ਦੀ ਬਣਾਵਟ ਚੈੱਕ ਕਰਕੇ ਦੇਖੋ, ਥਣ ਬਹੁਤ ਸੋਹਣਾ ਲੱਗਿਆ ਹੋਇਆ ਵਾ ਤੇ ਬਾਕੀ ਵੱਡੀ ਆ, ਕੱਦ ਬੈੱਡ ਦੀ ਵੱਡੀ ਆ, ਚੰਗੀ ਜਾਣੀ ਦੀ ਬੱਚੀ। ਜਿਵੇਂ ਬਾਈ ਕਹਿੰਦਾ ਵੀ ਦੱਸਿਆ, ਚੱਲ ਆਪਾਂ ਨਹੀਂ ਦੱਸਣਾ, ਅਗਲੇ ਨੇ ਦੱਸਿਆ, ਜੇ ਉਹ ਗੱਲ ਸੱਚੀ ਹੁੰਦੀ ਹੈ ਤਾਂ ਬਾਈ ਇਹ ਨਗੀਨਾ ਜੰਮੂਗੀ ਇਹ ਹਨਾ।
ਹਾਂਜੀ ਬਾਈ, ਜੇ ਕਿਸੇ ਟੀਨਾ ਵਾਲੇ ਦੇ ਫਾਰਮ 'ਚ ਹੁੰਦੀ ਨਾ, ਉਹਨੇ ਕਹਿਣਾ ਸੀ ਇਹ ਫਲਾਨੇ ਦੀ ਆਪ ਆ, ਫਲਾਨਾ ਇਹਦੇ ਲੱਗਿਆ ਵਾ, ਤੇ ਮੁੱਲ ਉਹਨੇ ਇੱਕ ਦਸ ਕਰ ਦੇਣਾ ਸੀ।
ਹਾਂ ਬਿਲਕੁਲ ਬਿਲਕੁਲ ਬਾਈ ਹਨਾ।
ਹਾਂ
ਆਪਾਂ ਨੂੰ ਇਹ ਵੀ ਆਪਣੇ ਕੋਲੇ ਭਾਅ ਨਾ ਆਉਂਦੀਆਂ, ਆਪਾਂ ਭਾਅ ਨਾ ਦੇ ਦਿੰਦੇ ਆ ਬਾਈ ਹਨਾ।
ਬਾਈ, ਰਾਮੂ ਵਾਲੇ ਵੈੜ ਲਈ ਆ, ਬੰਦੇ ਦਾ ਨਾਂ, ਐਡਰੈਸ ਸਭ ਕੁਝ ਦੱਸ ਦਾਂਗੇ ਆਪਾਂ, ਜਫਰ ਨਫਾ ਤਾਂ ਜਿਹੜਾ ਲੈਣਾ ਲੈਣਾ ਹੀ ਆ ਬਾਈ।
ਹਾਂ ਲੈ ਬਈ ਉਹ ਹਨਾ, ਕਿਉਂਕਿ ਜਿਹੜੀ ਇਹ ਚੀਜ਼ ਬਾਈ ਬਣੀ ਹੋਈ ਆ, ਅਗਲੇ ਨੇ ਆਪਦਾ ਖਰੀਦਣਾ, ਰਿਸਕ ਵੀ ਲੈਣਾ ਹਨਾ, ਤਾਂ ਉਹਦਾ ਮੁਨਾਫਾ ਤਾਂ ਅਗਲੇ ਨੇ ਆਪਦਾ ਲੈਣਾ ਹੀ ਆ ਬਾਈ ਹਨਾ, ਉਹ ਸਿੱਧੀ ਗੱਲ ਆ ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਤੇ ਲਾਲੀ ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਬਾਈ ਮੋਬਾਈਲ ਨੰਬਰ ਬੋਲ ਦੀ।
ਹਾਂਜੀ ਬਾਈ, ਆਪਣਾ ਬਾਈ ਪਿੰਡ ਚੜੈਕਾ, ਚੜੈਕ ਤੇ ਘੋਲੀਏ ਦੇ ਵਿਚਾਲੇ ਨਹਿਰਾਂ ਦੇ ਘਰ ਆ, ਠੀਕ ਆ, ਜ਼ਿਲ੍ਹਾ ਮੋਗਾ।
ਠੀਕ ਆ ਬਾਈ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਜਿਹੜੇ ਵੀ ਨਗ ਦੀ ਤੁਹਾਡੀ ਵਿਚਾਰ ਬਣਦਾ ਵਾ ਤਾਂ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਰੇਟ ਬਿਲਕੁਲ ਬਾਈ ਨੇ ਜਾਇਜ਼ ਕੀਤੇ ਆ, ਪਰ ਫਿਰ ਵੀ ਬਾਈ ਹਮੇਸ਼ਾ ਇਹੀ ਗੱਲ ਕਹਿੰਦਾ ਹੁੰਦਾ ਵੀ ਕਿਸੇ ਵੀ ਜਾਨਵਰ ਦੀ ਤਸੱਲੀ ਕਰਨੀ ਬਾਈ, ਤੇ ਦੁੱਧ ਜਿਹੜਾ ਤੁਸੀਂ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਜਾਣਾ ਵਾ। ਆਪਣਾ ਕੰਮ ਆ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣਾ। ਜਾਨਵਰ ਦੀ ਤਸੱਲੀ ਕਰਨੀ ਤੁਹਾਡਾ ਫਰਜ਼ ਆ, ਕਿਉਂਕਿ ਤੁਸੀਂ ਪੈਸੇ ਲਾਉਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।